ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਪਜਵਾੜ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਿਲਕੁਲ ਨਜ਼ਦੀਕ ਕੋਈ 6-7 ਕਿਲੋਮੀਟਰ ਦੀ ਦੂਰੀ ਤੇ ਝਬਾਲ ਇਥੋਂ। ਤੇ ਪਜਵਾੜ ਤੋਂ ਦੋਸਤੋ ਇੱਕ ਸੜਕ ਪਿੰਡ ਭੋਜੀਆਂ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਵੀਰ ਭਿੰਦੇ ਹੋਣਾ ਦਾ ਘਰ ਆ। ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ, ਐਨੀ ਟਾਈਮ ਤੁਸੀਂ ਇੱਥੇ ਵਿਜ਼ਿਟ ਕਰ ਲਿਓ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ 4 ਦਿਖਾਉਣੇ ਆ, 3 ਵਹਿੜਾਂ ਜਿਨ੍ਹਾਂ ਦੇ ਵਿੱਚੋਂ ਸੋਏ ਸਵਾਏ ਪਸ਼ੂ ਵੀ ਆ। ਇੱਕ ਇਧਰ ਝੋਟੀ ਤੁਸੀਂ ਦੇਖ ਰਹੇ ਜੇ, ਬੜੀ ਸ਼ੌਕੀਨ ਝੋਟੀ ਆ। ਇਹ ਦੋਸਤੋ ਤੋਕੜ ਗੱਬਣ ਨਗ ਆ। ਦੁੱਧ ਇਸ ਵਕਤ ਇਹਦੇ ਥੱਲੇ ਕਿੰਨਾ ਹਾਜ਼ਰ ਆ ਤੇ ਕਿੰਨੇ ਮਹੀਨਿਆਂ ਦੀ ਇਹ ਚੈੱਕ ਪਾਸ ਆ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਇਹ 4 ਨਗ ਆ, ਠੀਕ ਆ ਜੀ। ਬਾਕੀ ਪਸ਼ੂ ਵਪਾਰ ਦਾ ਕਿੱਤਾ, ਵੀਰ ਇਸੇ ਤਰ੍ਹਾਂ ਪਸ਼ੂ ਅੱਗੇ ਲਿਆਉਂਦਾ, ਠੀਕ ਆ ਜੀ, ਸੇਲ ਕਰਦਾ। ਤੇ ਪਜਵਾੜ ਤੁਸੀਂ ਖਾਸ ਵਿਜ਼ਿਟ ਕਰ ਲਿਓ, ਠੀਕ ਆ ਜੀ। ਸੋ ਭਿੱਖੀਵਿੰਡ ਤੋਂ ਵੀ ਕੋਈ 12-13 ਕਿਲੋਮੀਟਰ ਦੀ ਦੂਰੀ ਹੈਗੀ ਆ ਸਾਰੀ। ਅੱਜ ਤਰੀਕ 13 ਜਨਵਰੀ ਆ ਤੇ ਸਮਾਂ ਕੋਈ ਦੁਪਹਿਰ ਦੇ 1 ਵਜੇ ਦਾ। ਜਿਹੜੇ ਪਸ਼ੂ ਦੋਸਤੋ ਸੂਏ ਸਵਾਏ, ਆਪਾਂ ਸਟਾਰਟਿੰਗ ਤੋਂ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਕਰਦੇ ਆਂ ਵੀ ਇੱਥੇ ਬੇਸ਼ੱਕ ਆਪਣਾ ਸਮਾਂ ਤੁਸੀਂ ਕੱਢਣਾ, ਹੱਕ ਆਪਣਾ ਸਮਝ ਕੇ ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ। ਜਿਹੜਾ ਪਸ਼ੂ ਕੋਈ ਗੱਭਣ ਲੈ ਕੇ ਜਾਂਦੇ ਹੋ, ਤਿੱਪ ਕੇ ਆਪਣੀ ਚਾਰੇ ਥਣਾਂ ਦੀ ਤਸੱਲੀ ਜ਼ਰੂਰ ਕਰ ਲਿਓ, ਠੀਕ ਆ ਜੀ। ਆਓ ਕਰਦੇ ਆਂ ਗੱਲਬਾਤ। ਸਭ ਤੋਂ ਪਹਿਲਾਂ ਭਿੰਦੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸਭ ਠੀਕ ਠਾਕ? ਵਧੀਆ ਜੀ।
ਬਹੁਤ ਵਧੀਆ ਵੀਰੇ, ਕਾਇਮ?
ਵਧੀਆ ਵਧੀਆ, ਸਭ ਠੀਕ ਠਾਕ ਜੀ।
ਕਿਵੇਂ ਲੋਹੜੀ ਲਾੜੀ ਫਿਰ ਮਨਾਈ ਜਾਂਦੇ?
ਮਨਾਈ ਜਾਂਦੇ, ਮਨਾਈ ਜਾਂਦੇ ਜੀ।
ਅੱਛਾ।
ਹਾਂਜੀ।
ਚਲੋ ਮੁਬਾਰਕਾਂ ਹੋਣ ਵੀਰ।
ਤੁਹਾਨੂੰ ਮੁਬਾਰਕਾਂ ਜੀ, ਵਧੀਆ।
ਅੱਛਾ ਭਿੰਦੇ, ਮਾਲ ਵੀਰੇ ਤਕਰੀਬਨ ਚਲੋ ਵੀਡੀਓ ਮੈਨੂੰ ਲੱਗਦਾ ਵੀ ਚਲੋ ਮਹੀਨੇ 'ਚ ਇੱਕ ਦੋ ਕੁ ਸਬੱਬ ਬਣਦਾ ਪਰ
ਮਾਲ ਜੁੜਦਾ ਹੀ ਨਹੀਂ ਆ, ਇੱਕ ਦੋ ਆਉਂਦੀਆਂ ਵਿਕ ਜਾਂਦੀਆਂ ਵਾ।
ਵਿਕ ਜਾਂਦੀਆਂ ਨੇ।
ਹਾਂਜੀ ਹਾਂਜੀ।
ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ।
ਵੀ ਘੱਟੋ ਘੱਟ ਵੀ ਜੇ ਆਪਾਂ ਥੋੜਾ ਜਿਹਾ ਸਮਾਂ ਵੀ ਕੱਢ ਕੇ ਜਾਈਏ ਬਾਹਰ, ਤੋਰਾ ਫੇਰਾ ਕਰੀਏ ਤੇ ਕੋਈ ਇੱਕ ਅੱਧਾ ਪਸ਼ੂ ਇੱਥੇ ਆਉਂਦਾ ਚੰਗਾ।
ਬਸ ਬਸ, ਇੱਕ ਅੱਧਾ ਹੀ ਮਿਲਦਾ ਤੇ ਫਿਰ ਉਹ ਆਉਂਦੇ ਵਿਕ ਜਾਂਦਾ ਮਾਲ।
ਠੀਕ ਆ।
ਹਾਂਜੀ।
ਅੱਛਾ, ਅੱਜ ਤਿੰਨ ਜਿਹੜੀਆਂ ਵਹਿੜਾਂ ਦਿਖਾ ਰਹੇ ਆ ਆਪਾਂ, ਸੂਈਆਂ ਨੇ ਤਿੰਨੇ?
ਇਹ ਤਿੰਨੇ ਸੂਈਆਂ ਵਾ।
ਠੀਕ ਆ।
ਤੇ ਇੱਕ ਝੋਟੀ ਆ, ਤੋਕੜ ਗੱਭਣ ਵਾ।
ਠੀਕ ਆ ਜੀ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਇਹ ਤਿੰਨੇ ਵਹਿੜਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਨੇ ਤੇ ਬਾਕੀ ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਲੈਣੀ ਸਟਾਰਟ ਕਰਦੇ ਆ। ਝੋਟੀ ਬੜੀ ਸੋਹਣੀ ਚੰਗੀ ਝੋਟੀ ਆ, ਮੇਰਾ ਭਰਾ ਕੇ ਕੋਈ ਸਾਂਭਣ ਵਾਲਾ ਵੀਰ ਭਾਲ ਕਰਦਾ ਪਿਆ, ਠੀਕ ਆ ਜੀ, ਜਰੂਰ ਤੁਸੀਂ ਹੱਥ ਪਾ ਸਕਦੇ ਜੀ। ਕਹਿੰਦੇ ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕਰ ਲਾ ਵੀਰ, ਵੈੜ ਕਿਵੇਂ ਆ?
ਇਹ ਭਾਜੀ ਦੂਜਾ ਸੂਆ, ਕੱਲ ਸ਼ਾਮਾਂ ਦੀ ਸੂਈ ਜੋ।
ਓਕੇ।
ਹਾਂਜੀ।
ਠੀਕ ਆ ਜੀ।
ਇਹਦੀਆਂ ਆਪਾਂ ਦੋ ਚਵਾਈਆਂ ਹੋ ਚੁੱਕੀਆਂ ਵਾ ਤੇ 15-16 ਕਿਲੋ ਥੱਲੇ ਬੌਲੀ ਖੁੱਲੀ ਡਿੱਲੀ, ਉਹ ਸਵੇਰੇ ਆਪਾਂ ਸਾਫ਼ ਕਰਤੀ ਆ।
ਠੀਕ ਆ ਜੀ।
ਹਾਂਜੀ।
ਮਤਲਬ 15-16 ਕਿਲੋ ਬੌਲੀ ਬੌਲੀ ਆ।
ਬੌਲੀ ਬੌਲੀ ਆ, ਜਿਹੜੀ ਆਪਾਂ ਮਿਣ ਕੇ ਦੇਣੀ ਆ।
ਦੂਜਾ ਸੂਆ?
ਦੂਜਾ ਸੂਆ ਜੀ।
ਬੱਚਾ ਮਗਰ?
ਮਗਰ ਵੱਛਾ ਵਾ, ਤਿੰਨਾਂ ਦੇ ਵੱਛੇ ਮਗਰ।
ਲਓ ਜੀ। ਲਓ ਜੀ, ਤਿੰਨਾਂ ਵਹਿੜਾਂ ਦੇ ਮਗਰ ਵੱਛੇ ਆ, ਠੀਕ ਆ ਜੀ।
ਹਾਂਜੀ।
ਮੇਲ ਕਾਫ ਆ ਤੇ 15-16 ਕਿਲੋ ਬੌਲੀ ਆ ਕਰਮਾਂ ਵਾਲੀ ਦੇ ਥੱਲੇ। ਅੱਜ ਦੂਜਾ ਦਿਨ ਆ, ਕੱਲ ਦੀ ਸੂਈ ਆ। ਆਹ ਦੇਖੋ, ਬਾਕੀ ਚਵਾ ਪਸਮਾ ਦੀ ਚੰਗੀ ਨਿਕਲੀ ਵੀਰ।
ਮੈਂ ਨਾ ਭਾਜੀ ਇੱਕ ਨੰਬਰ ਦੀ।
ਠੀਕ ਆ, ਠੀਕ ਆ।
ਠੰਡੀਆਂ ਮਿੱਠੀਆਂ ਸਾਰੀਆਂ ਬੜੀਆਂ ਵਾ, ਜਿੱਦਾਂ ਮਰਜ਼ੀ ਥੱਲੇ ਥੁੱਲੇ ਬੈਠੇ ਰਹੋ।
ਠੀਕ ਆ ਜੀ। ਲਓ ਵੀ ਬਾਕੀ ਦੋਸਤੋ ਅਗਲੇ ਪਿਛਲੇ ਥਣਾਂ ਦੀ ਸਪੇਸ ਗੈਪ ਵੀ ਕਾਫੀ ਚੰਗਾ। ਤੇ ਇੱਕ ਵਾਰੀ ਥੋੜਾ ਜਿਹਾ ਸੂ ਸਵਾ ਕੇ ਪਸ਼ੂ ਥੋੜੀ ਤਹਿ ਦੇ ਵਿੱਚ ਆ ਜਾਂਦਾ। ਆਹ ਫੇਸ ਕੁਆਲਿਟੀ ਆ, ਕਰਾਓ ਸੰਗ, ਜਿੱਦਾਂ ਕਿ ਸਾਰੇ ਭੈਣ ਭਰਾਵਾਂ ਨੂੰ ਹੁੰਦਾ ਵੀ ਨੈਕਸਟ ਸੀਜ਼ਨ ਨੂੰ ਵੇਖਦੇ ਹੋਏ ਥੋੜਾ ਜਿਹਾ ਕਰਾਓ ਸੰਗ ਦੇ ਵਿੱਚ ਪਸ਼ੂ ਖਰੀਦ ਕੇ। ਆਹ ਵੇਖੋ, ਠੀਕ ਆ ਜੀ, ਵੀ ਦੋ ਕੁ ਡੰਗ ਦੀ ਜਿਹੜੀ ਚਵਾਈ ਕਰਤੀ ਆ।
ਹਾਂਜੀ ਹਾਂਜੀ, ਦੋ ਡੰਗ ਆ, ਦੂਜੇ ਡੰਗ 'ਚ ਆਪਾਂ ਸਾਫ਼ ਕਰਤੀ ਆ।
ਚਲੋ ਜੀ।
ਹਾਂਜੀ, ਬਾਕੀ ਦੁੱਧ 20-22 ਕਿਲੋ ਇਹਨੇ ਪਾ ਜਾਣਾ, ਜਿੱਡੀ ਇਹਦੀ ਚਵਾਈ ਚੁਈ ਆ ਨਾ।
ਹਾਂ
ਦੁੱਧ ਥਣ ਭਾਂਡੇ ਵਾਲੀ, ਦੁੱਧ 20-22 ਕਿਲੋ ਪਾ ਜੂ।
ਹਾਂ,
ਠੰਡੀ ਠੁੰਡੀ ਬੜੀ ਉਦਾਂ, ਮਤਲਬ ਬੈਠੇ ਰਹੋ ਥੱਲੇ।
ਲਓ ਜੀ। ਸੋ ਹੈਗੀ ਦੋਸਤੋ ਸੀਲ ਸਲਾਗਾ, ਠੰਡੀ ਧੀਰੀ ਆ ਬਿਲਕੁਲ, ਨਾੜੂ ਨਾਲ ਆ ਬੱਚੇ ਦੇ।
ਹਾਂਜੀ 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 ਹਾਂਜੀ।
ਆ ਬੱਚਾ ਜੀ, ਆ ਦੇਖੋ। ਠੀਕ ਆ। ਤੇ ਭਿੰਦੇ ਵੀਰੇ ਕੀ ਡਿਮਾਂਡ, ਕੀ ਮੁੱਲ ਕਰਦਾ ਇਹਦਾ?
ਮੁੱਲ ਭਾਜੀ ਆਪਾਂ ਜ਼ਿਆਦਾ ਨਹੀਂ ਕਰਨਾ, ਮੁੱਲ ਕਰਦੇ 72,000 ਰੁਪਈਆ, ਪੂਰੇ 70 ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਕਰ ਦਾਂਗੇ, ਤਿੰਨ ਛੱਡ ਦਾਂਗੇ 70 ਚ।
ਹਾਂਜੀ, 70 ਚੋਂ 67 ਦੀ।
ਹਾਂਜੀ, ਹੋਰ ਕਰ ਦਾਂਗੇ ਮਾਨਤਾਨ ਦੂਰੋਂ ਵੀਰ ਆਏ ਦਾ।
ਠੀਕ ਹੈ ਜੀ।
ਹਾਂਜੀ, 65 ਦੀ ਜਾਣ ਦੋ, ਜਾਣ ਦੀ 65 ਦੀ, ਐਂਡ ਤੋਂ ਐਂਡ ਛੋਟ ਛੱਪਾ ਹੀ ਹੋਣਾ ਇਹ ਚੋਂ।
ਲਓ ਦੋਸਤੋ 65,000 ਦੀ ਐਂਡ ਤੋਂ ਐਂਡ ਹੀ ਆ। ਠੀਕ ਹੈ। ਲਓ ਵੀ 65,000 ਦੀ ਦੋਸਤੋ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਇਹ ਵੈੜ ਮਿਲ ਜਾਊਗੀ। ਬਾਕੀ ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਲਾਗਿਓਂ ਵਿਖਾ ਦਈਏ। ਆਹ ਦੇਖੋ ਜੀ, ਸੋ ਚਾਰੇ ਥਣ ਸਪੇਸ ਵੰਡ ਤੁਹਾਡੇ ਸਾਹਮਣੇ ਆ। ਚੁਆ ਚੂ ਦੀ ਬਾਕੀ ਮੋਟੀ ਧਾਰ ਵੀ ਵਧੀਆ।
ਮੈਂ ਨਾ ਭਾਜੀ ਐ ਇੱਕ ਨੰਬਰ ਦੀ ਆ।
ਠੀਕ ਹੈ ਜੀ।
ਮੇਰਾ ਵੀਰ ਸੌਦਾ ਕਰ ਲੇ, ਘਰ ਖੜ ਕੇ ਚੋਗੇ ਫਿਰ ਪੈਸੇ ਦੇ ਦੇ,
ਚਲੋ ਜੀ,
ਕੋਈ ਵੰਗੇ ਰੱਸੀ ਦੀ ਨਹੀਂ ਇਹਨੂੰ ਲੋੜ, ਠੰਡੀ ਮਿੱਠੀ ਬੜੀ ਆ।
ਠੀਕ ਆ।
ਹਾਂਜੀ
ਅੱਗੇ ਨੈਕਸਟ ਆਪਣੇ ਕੋਲ ਜਿਹੜੀ ਇਧਰ ਭਿੰਦੇ ਵੀਰ ਆਹ ਖੜੀ ਹੈ ਵੈੜ ਵਾਈਟ ਰੰਗ ਦੇ ਵਿੱਚ, ਕੀ ਪਰਸੋਂ ਦੀ ਆ।
ਹਾਂਜੀ, ਇਹ ਵੀ ਭਾਜੀ ਪਰਸੋਂ ਦੀ ਸੂਈ ਜੋ। ਹਾਂਜੀ,
ਲਓ ਵੀ ਇਹ ਵੀ ਦੋਸਤੋ ਪਰਸੋਂ ਦੀ ਸੂਈ ਆ। ਤੇ ਸੂਬਿਆਂ ਦੇ ਵਿੱਚ ਕਿਵੇਂ ਆ?
ਇਹ ਭਾਜੀ ਦੂਜਾ ਸੂਆ ਜੋ, ਇਹਦੇ ਮਗਰ ਵੀ ਬੱਚਾ ਹੀ ਆ, ਤਿੰਨਾਂ ਮਗਰ ਬੱਚੇ ਹੀ ਆ।
ਮਗਰ ਕੀ ਇਹਦੇ? ਵੱਛਾ ਹੀ ਆ, ਤਿੰਨਾਂ ਮਗਰ ਹੀ ਵੱਛੇ ਆ। ਲਓ ਵੀ ਇਹ ਪਰਸੋਂ ਦੀ ਸੂਈ ਆ ਦੋਸਤੋ, ਵੱਛਾ ਮਗਰ ਆ ਤੇ ਦੂਜਾ ਕੁ ਸੂਆ ਇਹਦਾ ਵੀਰ ਕੋਈ ਮੰਨ ਲੇ।
ਹਾਂਜੀ ਹਾਂਜੀ
ਬਾਕੀ ਵਾਈਟ ਰੰਗ ਦੇ ਵਿੱਚ ਆ ਤੇ ਬਲੈਕ ਕਿਤੇ ਨਾ ਕਿਤੇ ਸਪੋਰਟਸ ਪਾਰਟ ਜਿਹੜੇ ਤੁਹਾਨੂੰ ਨਜ਼ਰ ਆਉਣਗੇ ਉੱਪਰ। ਫੇਸ ਫੂਸ ਕੁਆਲਿਟੀ ਕਰੋ ਚੈੱਕ। ਤੇ ਕਿੰਨੇ ਬੋਲੇ ਤੇ
ਭਾਜੀ ਯਾਰ 18-19 ਕਿਲੋ ਬੌਲਾ ਜਿਹੜਾ ਆਪਾਂ ਚਵਾ ਕੇ ਦੇਣਾ ਵਾ।
ਥਾਣ ਤੁਹਾਨੂੰ ਬਹੁਤ ਵਧੀਆ ਲੱਗਾ ਨਾ
ਬਹੁਤ ਵਧੀਆ ਥਾਣ ਥੂਣ ਤੇ ਬਹੁਤ ਐ ਮੱਝਾਂ ਵਾਲਾ ਥਾਣ ਵਾ।
ਵੀ 14 ਕਿਲੋ ਬੋਲਾ ਹੀ ਆ, 18 ਕਿਲੋ, ਸੌਰੀ 18 ਕਿਲੋ।
ਇਹ ਨਹੀਂ 18 ਕਿਲੋ, 18 ਕਿਲੋ ਆਪਾਂ ਚਵਾ ਕੇ ਦਵਾਂਗੇ ਕਰਨ ਦੋ ਡੰਗ ਦੀ।
ਲਓ ਜੀ 18 ਕਿਲੋ ਦੋਸਤੋ ਬੋਲਾ ਹੈ, ਅੱਜ ਤੀਜੇ ਦਿਨ ਦੀ ਸੂਈ ਆ। ਤੇ ਥਣ ਤੁਸੀਂ ਵੇਖੋ, ਇਹਨੂੰ ਆਪਾਂ ਕਹਿ ਸਕਦੇ ਵੀ ਪੂਰਾ ਹੱਥੀ ਮੁੱਠੀ ਦਾ ਥਣ, ਨੋਕ ਵਾਲਾ ਥਣ ਆ। ਬਾਕੀ ਵਿਰਲਾਂ ਵੰਡਾਂ ਬਹੁਤ ਸੋਹਣੀਆਂ ਨੇ। ਠੀਕ ਆ ਜੀ, ਮਗਰ ਬੱਚਾ। ਸੋ 18 ਕਿਲੋ ਤੋਂ ਸਟਾਰਟਿੰਗ ਚੰਗੀ ਕਰ ਦਿੱਤੀ ਕਰਮਾਂ ਵਾਲੀ ਨੇ। ਬਾਕੀ ਵੈੜ ਦੁੱਧ ਵਾਲੀ ਹੈ ਤੇ 20 ਲੀਟਰ ਤੋਂ ਬਾਹਰ ਵੀ ਚਵਾ ਦੂਗੀ।
ਬਾਹਰ ਹੀ ਚੱਲੋ ਭਾਜੀ ਬਾਹਰ, ਉਹ ਕਹਿੰਦੇ ਵੀ ਅਸੀਂ 24-25 ਕਿਲੋ ਚੋਇਆ ਵਾ, ਬਾਕੀ ਆਪਾਂ ਨੀ ਗਰੰਟੀ ਦਿੰਦੇ, ਆਪਾਂ ਕਹਿੰਦੇ 20-22 ਕਿਲੋ ਦੇਈ ਜਾਵੇ, ਦੁੱਧ ਬਹੁਤ ਵਾ।
ਹਾਂ ਬਿਲਕੁਲ ਜੀ ਬਿਲਕੁਲ।
ਬਾਕੀ ਥਣ ਭਾਂਡਾ ਬੜਾ ਵਾ, ਦੁੱਧ ਦਊਗੀ।
ਆਹਾ ਹਾ, ਵੀ 18 ਲੀਟਰ ਤਾਂ ਚਲੋ ਅੱਜ ਤੀਜੇ ਦਿਨ ਹੀ ਇਹਨੇ ਕਰਮਾਂ ਵਾਲੀ ਨੇ ਵਿਖਾਤਾ।
ਯਾਦ ਬਰੀਡ ਤੀਜੇ ਦੇਣੀ ਆ। ਬਾਕੀ ਹੈ ਚਲੋ ਯਾਦ ਬਰੀਡ ਵਾਲੀ ਆ, ਵਜਣ ਵੱਟੇ ਵਾਲੀ ਆ।
ਲਓ ਵੀ ਭਰਾਵਾ, ਹਾਂ
ਠੰਡੀਆਂ ਠੰਡੀਆਂ ਬੜੀਆਂ ਵਾ, ਜਿੱਥੇ ਮਰਜ਼ੀ ਬਹਿ ਬੂ ਜਾਓ।
ਲਓ ਜੀ, ਠੀਕ ਹੈ ਜੀ। ਇਹ ਹੈ ਸੀਲ ਸਲੱਗਾ ਨੇ ਕਰਮਾਂ ਵਾਲੀਆਂ।
ਹਾਂ ਵੇਖ, ਜਿੱਥੇ ਮਰਜ਼ੀ ਬਹਿ ਜਾਓ।
ਹਾਂ ਲਓ ਜੀ, ਲਓ ਵੀ ਦੋਸਤੋ ਵੰਗਾ ਰਸੀ ਦੀ ਪਹਿਲੀ ਗੱਲ ਤਾਂ ਲੋੜ ਨਹੀਂ, ਪਰ ਫਿਰ ਵੀ ਚਲੋ ਕੋਈ ਭੈਣ ਭਰਾ ਦਾ ਸ਼ੌਂਕ ਆ ਤੇ ਪਾ ਸਕਦਾ।
ਲੋੜ ਨਹੀਂ, ਇਹ ਵੰਗਾ ਰੱਸੀ ਪਾਉਂਦੀਆਂ ਨਹੀਂ ਆ, ਠੰਡੀ ਬਹੁਤ ਜ਼ਿਆਦੀ ਆ।
ਆਹ ਵੇਖੋ ਜੀ, ਵੀ ਚਾਰ ਚਫੇਰਿਓਂ ਪ੍ਰੋਪਰ ਤੁਸੀਂ ਦੇਖ ਲਓ। ਹਾਈਟ ਕੱਦ ਵੀ ਕਰਮ ਵਾਲੀ ਦਾ ਮੀਡੀਅਮ ਹਾਈਟ ਕੱਦ ਦਾ ਮੀਡੀਅਮ, ਮਤਲਬ ਕਿ ਵਿਚਲਾ ਮੇਲ ਆ।
ਬਾਕੀ ਰੰਗਬਾਜ਼ ਆ ਕਰਮ ਵਾਲੀ, ਠੀਕ ਆ ਜੀ। ਮੂੰਹ ਮੱਥੇ ਦੀ ਚੰਗੀ ਆ, ਬਿਲਕੁਲ ਛੋਟੀ ਫੇਸ ਕੁਆਲਿਟੀ ਆ, ਛੋਟਾ ਕੰਨ ਲੱਗਾ ਤੇ ਹਵਾਨੇ ਚੱਡੇ ਦੀ ਬੈਕ ਸਾਈਡ ਤੋਂ ਵੀ ਬੜੀ ਪੱਧਰ ਪਧਰਾਈ ਪੂਰੀ ਆ ਬੈਕ ਸਾਈਡ ਤੋਂ, ਠੀਕ ਆ ਜੀ। ਆ ਦੇਖੋ, ਸੋ 18 ਲੀਟਰ ਬੋਲੇ ਬੋਲਾ ਲਈ ਫਿਰਦੀ ਕਰਮ ਵਾਲੀ, ਹਜੇ ਅੱਜ ਤੀਜੇ ਦਿਨ ਦੀ ਸੂਈ ਆ। ਤੇ ਭਿੰਦੇ ਵੀਰ, ਮੁੱਲ ਇਹਦਾ ਕੀ ਰਹੂਗਾ?
ਮੁੱਲ ਵੀ ਜੀ ਇਹਦਾ 75 ਕਰਦੇ ਆ ਤੇ 70,000 ਦੀ ਦੇ ਦਈਏ।
ਹਾਂਜੀ,
ਉਹ ਚੋਂ ਛੋਟ ਐਂਡ ਤੋਂ ਐਂਡ ਦੋ ਛੱਡ ਦਾਂਗੇ, ਤਿੰਨ ਹੀ ਛੱਡ ਦਾਂਗੇ ਵਿੱਚੋਂ।
ਐਂਡ ਤੋਂ ਐਂਡ। ਠੀਕ ਹੈ ਜੀ,
ਹਾਂਜੀ, 70 ਚੋਂ ਉਹ ਚੋਂ ਮਾਨ ਤਾਨ ਕਰ ਦਾਂਗੇ ਆਪਾਂ।
67 ਦੀ।
67 ਦੀ ਦੇ ਦਾਂਗੇ, ਛੋਟ ਛਾਪਾ ਕਰ ਦਾਂਗੇ ਖੁੱਲਾ।
ਲਓ ਵੀ, ਠੀਕ ਆ ਜੀ।
ਹਾਂਜੀ,
ਲਓ ਜੀ, 67,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂ ਅੱਜ, ਠੀਕ ਆ ਜੀ। ਬਾਕੀ ਦੁੱਧ ਲਾਊਗੀ ਟਾਪ ਕਰਮ ਵਾਲੀ, ਹੁਣ ਬੌਲੇ ਤੇ ਹੀ ਆ, 20 ਲੀਟਰ ਤੋਂ ਪਲੱਸ ਵੀ ਚਵਾ ਸਕਦੀ ਆ, 20 ਲੀਟਰ ਵੀ ਚਵਾ ਸਕਦੀ, 22 ਵੀ ਚਵਾ ਸਕਦੀ ਆ, ਠੀਕ ਆ। ਤੇ ਬਾਕੀ ਸੇਵਾ ਡਿਪੈਂਡ ਆ ਮੇਰੇ ਭਰਾ ਕਿਸੇ ਦੀ।
ਬਾਕੀ ਸੇਵਾ ਵਾ, ਸੇਵਾ ਤੇ ਆ, ਕੋਈ 25 ਵੀ ਚੋ ਸਕਦਾ, ਕੋਈ 20 ਵੀ ਚੋ ਸਕਦਾ, ਸੇਵਾ ਤੇ ਆ।
ਹਾਂ ਬਿਲਕੁਲ ਜੀ ਬਿਲਕੁਲ, ਚਵਾਉਂਦੀਆਂ ਨੇ ਕਰਮ ਵਾਲੀਆਂ ਭਿੰਦੇ ਵੀਰ, ਜਿੰਨੀ ਖੁਰਾਕ ਪੈ ਜੇ ਰੱਖਦੀਆਂ ਨਹੀਂ ਗੀਆਂ।
ਚਵਾ ਜਾਂਦੀਆਂ ਇਹ। ਬਸ ਇਹ ਨਹੀਂ ਆਪਣੇ ਹੱਕ ਰੱਖਦੀਆਂ ਇਹ, ਇਹ ਚਵਾ ਜਾਂਦੀਆਂ ਵਾ।
ਹਾਂ ਬਿਲਕੁਲ। ਲਓ ਜੀ, ਅੱਗੇ ਨੈਕਸਟ ਦੋਸਤੋ ਇੱਕ ਹੋਰ ਵੈੜ ਤੁਹਾਨੂੰ ਦਿਖਾ ਦਿੰਨੇ ਆ, ਬਲੈਕ ਰੰਗ ਦੇ ਵਿੱਚ ਵੱਛੀ ਆ, ਪਲੂਣ ਹੈ,
ਇਹ ਹਾਂ ਨਹੀਂ ਭਾਜੀ, ਦੂਜਾ ਸੂਆ ਜੋ।
ਦੂਜਾ ਸੂਆ।
ਹਾਂਜੀ,
ਚਿਹਰੇ ਮੋਹਰੇ ਤੋਂ ਲੱਗਦਾ ਵੱਛੀ ਜਿਵੇਂ ਪਹਿਲਾ ਸੂਆ ਸੂਈ ਹੁੰਦੀ।
ਨਹੀਂ ਨਹੀਂ, ਦੂਜਾ ਸੂਆ ਹੀ ਆ। ਇਹ ਵੀ ਠੰਡੀ ਠੰਡੀ ਬੜੀ ਆ, ਜਿੱਦਾਂ ਮਰਜ਼ੀ ਬੈਠੇ ਬੂਠੇ ਰਹੋ।
ਠੀਕ ਹੈ। ਹਾਂ, ਇਹਦਾ ਸਮਾਂ ਕਿੰਨਾ ਹੋ ਗਿਆ ਭਿੰਦੇ?
ਹਾਂਜੀ, ਇਹਨੂੰ ਭਾਜੀ ਅੱਜ ਪੰਜਵਾਂ ਛੇਵਾਂ ਦਿਨ ਜੋ ਇਹਦਾ ਬੱਚਾ ਵਾ, ਉਹ ਵੀ ਨਾੜੂ ਦੇ ਬੱਚਾ ਤਾਂ।
ਠੀਕ ਹੈ ਜੀ, ਠੀਕ ਹੈ। ਬੱਚੇ ਦੋਸਤੋ ਤਿੰਨਾਂ ਵਹਿੜਾਂ ਦੇ ਤੁਹਾਨੂੰ ਆਪਾਂ ਦਿਖਾਵਾਂਗੇ, ਠੀਕ ਹੈ ਜੀ। ਤੇ ਮਗਰ ਵੱਛਾ ਮੇਲ ਕਾਫ ਆ, ਅੱਜ ਪੰਜਾਂ ਛੇਆਂ ਪੰਜਾਂ ਕੁ ਦਿਨਾਂ ਦੀ ਸੂਈ ਆ। ਕਿੰਨੇ ਕੁ ਦੁੱਧ ਤੇ ਆ ਗਈ ਇਹ?
ਭਾਜੀ ਇਹਦੇ ਥੱਲੇ ਵੀ 18 18 17 18 ਕਿਲੋ ਜਿਹੜਾ ਆਪਾਂ ਚੋ ਕੇ ਦੇਣਾ ਵਾ।
18-17 ਕਿਲੋ ਹੈ ਨੈਟ ਹਾਜ਼ਰ।
ਹਾਂਜੀ, ਐ ਹਾਜ਼ਰ ਵਾ।
ਅੱਛਾ ਜੀ,
ਪਰ ਇਹ ਕੋਈ ਨਾ ਕਵੇ ਵੀਰ ਭਰਾ ਵੀ ਚੱਡਾ ਨਹੀਂ ਵਿਖਾਉਂਦੀ, ਦੁੱਧ ਹੈਗਾ ਵਾ, ਨਿੱਗਰ ਚੱਡੇ ਦੀ ਆ।
ਹਾਂ ਨਿੱਗਰ ਚੱਡਾ।
ਦੁੱਧ ਜਿਹੜਾ ਆਪਾਂ ਚਵਾ ਕੇ ਦੇਣਾ ਵਾ।
ਹਾਂ ਲਓ ਜੀ, 18-17 ਲੀਟਰ ਦੁੱਧ ਆ ਦੋਸਤੋ ਇਸ ਵਕਤ, ਪੰਜਾਂ ਛੇਆਂ ਦਿਨਾਂ ਦੀ ਸੂਈ ਆ। ਮੈਲੇ ਮੂਲੇ ਧੋਜੇ ਕਰਮ ਵਾਲੇ ਨਿਗਾਹ ਚੱਲਣਾ। ਤੇ ਥਣ ਵੈਸੇ ਤੁਸੀਂ ਵੇਖੋਗੇ ਪੂਰਾ ਵੈਸੇ ਚਵਾਈ ਦੇ ਵਿੱਚ ਆ, ਫਾੜੀ ਵਾਲਾ ਚੱਡਾ।
ਐ ਵਧੀਆ ਮੁੱਠੀ ਚਵਾਈ ਹੋ ਜਾਂਦੀ ਆ।
ਹਾਂ ਦੇਖੋ ਜੀ, ਠੀਕ ਆ। ਸੋ ਕੱਦ ਵੱਛੀ ਦਾ ਵੱਡਾ, ਠੀਕ ਆ ਜੀ। ਦੂਜਾ ਸੂਆ ਬਲੈਕ ਰੰਗ ਦੇ ਵਿੱਚ ਆ ਬਿਲਕੁਲ। ਇੱਕ ਆਪਾਂ ਗੱਲ ਕਰਦੇ ਆ ਵੀ ਜਿਵੇਂ ਚੌਰਸ ਲੇਵਾ, ਬਿਲਕੁਲ ਤੁਸੀਂ ਵੇਖੋ ਜੀ, ਬਿਲਕੁਲ ਪੱਟਾਂ ਦੇ ਸਾਹਮਣੇ ਦੇ ਵਿਚਕਾਰ ਤੇ ਖੁੱਚਾਂ ਤੋਂ ਉੱਪਰ ਆ। ਆਹ ਦੇਖੋ ਜੀ, ਆਹ ਦੇਖੋ। ਸੁਬਾਹ ਚਵਾਈ ਦਾ ਸਮਾਂ ਭਿੰਦੇ ਫਿਰ ਕਦੋਂ ਕਰਦੇ ਆ?
6:30 ਵਜੇ ਭਾਜੀ ਆਪਾਂ 6 ਵਜੇ ਚਵਾਈ ਕੀਤੀ ਆ।
6:30 ਵਜੇ।
ਹਾਂਜੀ ਹਾਂਜੀ, 1:30 ਦਾ ਟਾਈਮ ਇੰਨਾ ਹੀ, ਹੋਰ ਸ਼ਾਮਾਂ ਤੱਕ ਇਹਨੇ
ਹਜੇ ਵੀ ਤਕਰੀਬਨ ਕੋਈ 1:30 ਵਜੇ ਦਾ ਸਮਾਂ ਪੂਰਾ ਇਹਨੇ।
ਫਸ ਜਾਂਦੀ ਆ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਲਓ ਦੋਸਤੋ, ਹਜੇ ਤਕਰੀਬਨ ਕੋਈ ਜ਼ਿਆਦਾ ਨਹੀਂ ਤਾਂ ਕੋਈ 3 ਤੋਂ 4, 4 4.5 ਘੰਟੇ ਹਜੇ ਸਮਾਂ ਇਹਦਾ ਬਾਕੀ ਆ। ਚਵਾਈ ਦੇ ਸਮੇਂ ਦੀ ਜੇਕਰ ਆਪਾਂ ਗੱਲ ਕਰੀਏ, ਉਦੋਂ ਤੱਕ ਥੋੜੀ ਦੱਖ ਜਿਹੜੀ ਆ ਥੱਲਿਓਂ ਹੋਰ ਵਿਖਾਲਾ ਦੇਣ ਲੱਗ ਪਊਗਾ, ਠੀਕ ਆ ਜੀ। ਤੇ ਕੱਦ ਵੱਡਾ ਵੱਛੀ ਦਾ, ਕੋਈ ਦੂਰੋਂ ਨੇੜਿਓਂ ਆ ਰਿਹਾ, ਥੋੜਾ ਜਿਹਾ ਕਈ ਵਾਰ ਸੂਸ ਸੁਆ ਕੇ ਪਸ਼ੂ ਇੱਕ ਵਾਰੀ ਥੋੜੀ ਤਹਿ ਜੀ ਲਾਈ ਹੁੰਦੀ ਹੈ ਕਿਸੇ ਨੇ, ਉਹ ਤੁਸੀਂ ਆਪ ਜੱਜਮੈਂਟ ਕਰ ਲਿਓ ਥੋੜੀ ਜਿਹੀ।
ਬਾਡੀ ਬੂਡੀ ਬਣਤਰ ਤੇ। ਤੇ ਮਗਰ ਦੇ ਵੱਛਾ ਮੇਲ ਕਾਫ ਆ। ਤੇ ਸੋ ਬਾਕੀ ਹੁਣ ਦੁੱਧ ਦੀ ਸਟਾਰਟਿੰਗ ਚੰਗੀ ਆ। ਇਹਦਾ ਬੱਚਾ ਕਿਹੜਾ ਸੀਗਾ?
ਇਹਦਾ ਉਹ ਪਰਲਾ ਜੀ ਭਾਜੀ ਕਾਲਾ।
ਇਹਦਾ ਬੱਚਾ ਹੋਈ ਹਨਾ?
ਹਾਂਜੀ, ਇਹਦਾ ਕਾਲਾ ਜੋ ਤੇ ਆ ਚਿੱਟੀ ਵੈੜ ਦਾ ਆ ਜਿਹੜਾ ਜੀ।
ਜਿਹੜੀ ਆਪਾਂ ਸੈਕਿੰਡ ਨੰਬਰ ਤੇ ਦਿਖਾਈ ਆ 18 ਕਿਲੋ ਤੇ ਚੱਲਣ ਦੀ ਜਿਹੜੀ ਬੌਲਾ ਜਿਹੜਾ, ਉਹਦਾ ਆ ਬੱਚਾ ਵੱਛਾ ਮਗਰ, ਤੇ ਉਹਦੇ ਨਾਲ ਸੀ ਆਪਾਂ ਦਿਖਾਤਾ।
ਹਾਂਜੀ, ਸੈਕਿੰਡ ਦਾ। ਹਾਂਜੀ ਹਾਂਜੀ। ਹਾਂਜੀ, ਆ ਚਿੱਟਾ। ਹਾਂਜੀ, ਇਹ ਵੀ ਬੱਚਾ ਨਾੜੂ ਤੇ ਹੀ ਆ, ਉਹਦੇ ਨਾਲ ਹੀ ਬੱਚਾ।
ਠੀਕ ਆ ਜੀ। ਇਹ ਦੋਸਤੋ ਦੋਵੇਂ ਬੱਚੇ ਤੁਹਾਨੂੰ ਦਿਖਾਤੇ ਆ ਜੇ ਆਪਾਂ ਸੈਕਿੰਡ ਤੇ ਜਿਹੜੀ ਥਰਡ ਨੰਬਰ ਤੇ ਦਿਖਾਈ ਹੈ ਵੈੜ। ਤੇ ਭਿੰਦੇ, ਇਹਦਾ ਮੁੱਲ ਤੁਸੀਂ ਕੀ ਕਰਨਾ ਵੈੜ ਦਾ?
ਇਹਦਾ ਭਾਜੀ ਮੁੱਲ ਜਾਇਜ਼, ਇਹਦਾ ਮੁੱਲ ਕਰਦੇ 57,000, 53,000 ਦੀ ਦੇ ਦਾਂਗੇ ਛੋਟ ਛੱਪੇ ਕਰਕੇ, ਉਹ ਚੋਂ ਮਾਨ ਤਾਨ ਕਰ ਦਾਂਗੇ।
ਦਾ 53 ਦੀ, 53 ਦੀ,
ਹਾਂਜੀ, 52,000 ਦੀ ਦੇ ਦਾਂਗੇ ਅੰਡਾ।
52 ਦੀ।
ਹਾਂਜੀ, ਬਾਕੀ ਦੋ ਡੰਗ ਮੈਂ ਚਵਾ ਕੇ ਦਊਂ, ਇੰਨਾ ਦੁੱਧ ਹੋਊਗਾ ਤੇ ਕੋਈ ਵੀਰ ਭਰਾ ਲੈ ਜੇ, ਨਹੀਂ ਤੇ ਰਹਿਣ ਦੇ।
ਹਾਂ ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਵੀ ਭਰਾਵੋ, 52,000 ਦੀ ਐਂਡ ਤੋਂ ਐਂਡ ਮਿਲੂਗੀ। ਜਿੰਨਾ ਦੁੱਧ ਦੱਸਿਆ, ਜਿੰਨਾ ਬੋਲਾ ਦੱਸਿਆ ਭਿੰਦਾ ਵੀਰਾਂ ਦਾ ਵੀ ਆਪਾਂ ਚਵਾ ਕੇ ਕਿਸੇ ਭੈਣ ਭਰਾ ਨੂੰ ਫਿਰ ਤਸੱਲੀ ਕਰਕੇ ਫਿਰ ਘਰੋਂ ਤੋਰਾਂਗੇ। ਠੀਕ ਆ ਜੀ। ਤੇ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ, ਬੜੀ ਸ਼ੌਕੀਨ ਝੋਟੀ ਆ, ਬਿਲਕੁਲ ਛੋਟੀ ਸਿੰਗੀ, ਕੱਦ ਵੱਡਾ। ਤੇ ਇਹਦਾ ਭਿੰਦੇ ਵੀਰ ਤੁਸੀਂ ਦੱਸਿਆ ਵੀ ਤੋਕੜ ਗੱਭਣ ਆ, ਕਿੰਨੇ ਮਹੀਨਿਆਂ ਦੀ ਗੱਭ?
ਹਾਂਜੀ, ਇਹ ਭਾਜੀ ਆਪਾਂ ਉਹਨਾਂ ਘਰੋਂ ਚੈੱਕ ਕਰਾਈ ਆ, 2.5 ਮਹੀਨਿਆਂ ਦੀ ਉਹਨਾਂ ਦੱਸੀ ਆ, ਚੈੱਕ ਕਰਾ ਕੇ ਲਿਆਏ ਆ ਆਪਾਂ।
2.5 ਮਹੀਨਿਆਂ ਦੀ। ਅੱਛਾ ਜੀ।
ਹਾਂਜੀ, ਦੁੱਧ ਭਾਜੀ ਉਹਨਾਂ ਘਰ 7 ਕਿਲੋ ਸੀ, ਆਪਣੇ ਤੋਂ ਉਹਨਾਂ ਘਰ ਮੈਂ ਦੋਵੇਂ ਡੰਗ ਪਹਾੜੇ ਤੇ ਚੋਈ ਆ।
ਤੇ ਦੁੱਧ ਆ ਇਸ ਵਕਤ? ਹਾਂ ਹਾਂਜੀ,
ਆਪਣੇ ਤੋਂ ਐਵੇਂ ਝੂਠ ਨਹੀਂ ਮਾਰਨਾ, ਟੀਕਾ ਲਿਆ, ਆਪਣੇ ਤੋਂ ਦੁੱਧ 6 ਕਿਲੋ ਆ।
6 ਕਿਲੋ।
ਹਾਂਜੀ, ਤੇ ਬਾਕੀ ਭੁੜਕਦੀ ਭੜਕਦੀ ਨਹੀਂ ਆ, ਟੀਕਾ ਲਾ ਲਈਏ ਤੇ ਏਦਾਂ ਪਹਾੜਾ ਪਾ ਲਈਏ ਤੇ ਮਿਲ ਪੈਂਦੀ ਵਧੀਆ।
ਠੀਕ ਹੈ ਜੀ।
ਹਾਂਜੀ,
ਲਓ ਜੀ, 6 ਕਿਲੋ ਦੁੱਧ ਆ ਦੋਸਤੋ। ਠੀਕ ਆ ਜੀ। ਨਵੀਂ ਥਾਂ ਤੇ ਆ ਕੇ ਮੇਰਾ ਭਰਾ ਕਾਹਲੇ ਕਈ ਵਾਰ ਪੈ ਜਾਂਦੇ ਆ ਵੀ ਵੀਰ ਉੱਥੇ
ਬਾਕੀ ਚੌਕ ਦੇ ਦੰਦ ਪੂਰੇ ਬਰਾਬਰ ਕੀਤੇ ਆ
ਛੇਕ ਤੇ ਕੰਨੀਆਂ ਖਲੋਤੀਆਂ ਦੁੱਧ ਆਂਦੀ ਆ।
ਕੰਨੀਆਂ। ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ। ਗਾਂ ਦੂਜੇ ਸੂਬੇ ਲਈ ਦੋਸਤੋ ਬਣੀ ਆ, ਚੈੱਕ ਪਾਸ ਆ 2.5 ਮਹੀਨਿਆਂ ਦੀ, 6 ਕਿਲੋ ਦੁੱਧ ਆ। ਤੇ ਨਵੀਂ ਥਾਂ ਤੇ ਇੱਥੇ ਵੀ ਆ ਕੇ ਟੀਕਾ ਲਿਆ, ਅੱਗੇ ਨੈਕਸਟ ਕੋਈ ਲੈ ਜਾਂਦਾ ਤੇ ਉੱਥੇ ਵੀ ਕੋਈ 2 ਦਿਨ ਟੀਕਾ ਪਸ਼ੂ ਲੈ ਸਕਦਾ। ਉਸ ਤੋਂ ਬਾਅਦ ਕਿਸੇ ਵੀਰ ਦਾ ਹੱਥ ਆ, ਕੋਈ ਪ੍ਰੇਮ ਦੇ ਨਾਲ ਤੁਸੀਂ ਸੇਵਾ ਕਰ ਲਓਗੇ, ਪਹਾੜੇ ਵੰਡੇ ਤੇ ਵੀ ਪਸ਼ੂ ਮਿਲਣ ਲੱਗ ਪਊਗਾ। ਠੀਕ ਆ। ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਦੀ ਚੰਗੀ, ਬਾਡੀ ਬਣਤਰ ਤੁਸੀਂ ਵੇਖੋ ਪੂਰੀ ਨਿੱਗਰ, ਵੱਡਾ ਕੱਦ ਆ ਝੋਟੀ ਦਾ। ਕੋਈ ਮੇਰਾ ਭਰਾ ਦੂਰੋਂ ਨੇੜੇ ਆਉਂਦਾ, ਠੀਕ ਆ ਜੀ, ਕੋਈ ਮਧਰੀ ਜਾਂ ਸਮੱਧਰ ਨਹੀਂ ਆਪਾਂ ਕਹਿ ਸਕਦੇ ਹੈਗੇ। ਬਾਕੀ ਹਜੇ ਜਵਾਨ ਹੁੰਦਿਆਂ ਤੱਕ ਝੋਟੀ ਹੋਰ ਵੀ ਕੱਦ ਕਰ ਜੂਗੀ। ਠੀਕ ਹੈ ਜੀ। ਸੋ ਬਾਕੀ ਬਾਡੀ ਸਟਰਕਚਰ ਦੋਸਤੋ ਬਹੁਤ ਵਧੀਆ ਹੈ, ਪੂਰੀ ਨਿੱਗਰ ਪਿੰਡੇ ਦੇ ਵਿੱਚ ਆ, ਸੋਹਣਾ ਪਿੱਠ ਪੂੜਾ ਕਰਮ ਵਾਲੀ ਨੂੰ ਲੱਗਾ ਤੇ ਨਵੀਂ ਝੋਟੀ ਆ। ਬਾਕੀ 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਅੱਗੋਂ ਮੇਰਾ ਭਰਾ ਕੋਈ ਤਸੱਲੀ ਕਰਨੀ ਕਰਾਉਣੀ ਚਾਹੁੰਦਾ ਤੇ ਤੁਸੀਂ ਕਰਵਾ ਸਕਦੇ ਜੀ।
ਹਾਂ, ਆਪਾਂ ਚੈੱਕ ਕਰਾ ਕੇ ਦਵਾਂਗੇ।
ਠੀਕ ਆ, ਠੀਕ ਆ ਜੀ।
ਭਿੰਦੇ ਦਾ ਬੋਲ ਮੁੱਲ ਕਿੰਨੇ ਦੀ ਦੇਣੀ ਵੀਰ?
ਇਹਦਾ ਮੁੱਲ ਭਾਜੀ ਇਹਦਾ 75 ਕਰਦੇ ਆ।
ਹਾਂਜੀ।
72,000 ਦੀ ਦੇ ਜਾਵਾਂਗੇ।
72 ਦੀ?
ਉਹ ਚ ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਦੇ ਦਿਓ, 72 ਦੀ ਦੇ ਦਿਓ। ਬਾਕੀ 71,000 ਦੀ।
ਹੋਰ ਕਰ ਦਾਂਗੇ, 71 ਦੀ ਦੇ ਦਾਂਗੇ। ਹਾਂ, 71 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਝੋਟੀ ਬਹੁਤ ਸੋਹਣੀ ਆ, ਫੇਸ ਫੂਸ ਕੁਆਲਿਟੀ ਤੁਹਾਨੂੰ ਆਪਾਂ ਚੰਗੀ ਤਸੱਲੀ ਨਾਲ ਦਿਖਾਤੀ ਆ। ਸੋ ਗੱਬਣ ਤੋਕੜ ਝੋਟੀ ਆ, ਦੁੱਧ ਵੀ ਆ। ਬਾਕੀ ਮੇਰਾ ਭਰਾ ਸੇਵਾ ਤੁਸੀਂ ਕਰੀ ਚੱਲੋਗੇ, ਠੀਕ ਆ ਜੀ, ਜਿੰਨੀ ਕੁ ਆਪਾਂ ਖਵਾ ਪਿਆ ਦਵਾਂਗੇ ਓਨਾ ਕੁ ਦੁੱਧ ਕਰਮ ਵਾਲੀ ਦਿੱਤੀ ਜਾਊਗੀ।
ਬਾਕੀ ਹਾਰਡ ਹੁਡ ਬਹੁਤ ਵਧੀਆ ਵਾ।
ਹਾਈਟ ਚੰਗੀ ਆ।
ਹਾਂਜੀ, ਹੋਰ ਕੱਦ ਕਰ ਜਾਣਾ ਇਹਨੇ ਇਹਦੇ।
ਹਾਂ, ਬਿਲਕੁਲ ਜੀ ਬਿਲਕੁਲ। ਲਓ ਵੀ ਇਹ ਦੋਸਤੋ, ਇੱਕ ਐਂਡ ਦੇ ਵਿੱਚ ਆਪਾਂ ਨਗ ਤੁਹਾਨੂੰ ਦਿਖਾਉਣਾ ਸੀਗਾ, ਤੋਕੜ ਗੱਬਣ ਨਗ। ਸੋ ਵਹਿੜਾਂ ਦਿਖਾਈਆਂ ਤੁਹਾਨੂੰ ਤਿੰਨ, ਤਿੰਨੇ ਸੂਈਆਂ ਸਵਾਈਆਂ ਨੇ, ਮਗਰ ਮੇਲ ਕਾਫ ਆ, ਵੱਛੇ ਆ, ਬੌਲੇ ਤੇ ਚੱਲਣ ਡਈਆਂ ਨੇ। ਦੋ ਵਹਿੜਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਇੱਕ ਵੱਛੀ ਦੁੱਧ ਤੇ ਆਈ ਆ, ਠੀਕ ਆ ਜੀ। ਪੂਰੇ ਨਿੱਗਰ ਹਵਾਨੇ ਚੱਡੇ ਆ, ਭਾਅ ਪੜਤਾ ਬਿਲਕੁਲ ਜਾਇਜ਼ ਜੈਨੂਅਨ। ਤੇ ਭਿੰਦੇ ਵੀਰ, ਇਹੋ ਹੀ ਪਸ਼ੂ ਅੱਜ?
ਹਾਂਜੀ।
ਤੇ ਨੰਬਰ ਇੱਕ ਬੋਲ ਦਈਏ ਆਪਣੇ।
73411 65683।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਲਓ ਵੀ ਭਰਾਵੋ, ਨੰਬਰ ਬਿਲਕੁਲ ਸਕਰੀਨ ਦੇ ਉੱਤੇ ਚੱਲਣ ਡਿਆ, ਨੰਬਰਾਂ ਤੇ ਕਾਲ ਕਰੋ, ਵਿਜ਼ਿਟ ਕਰੋ। ਮਾਲ ਇਸੇ ਤਰ੍ਹਾਂ ਹੀ ਦੋਸਤੋ ਆਉਂਦਾ ਰਹਿੰਦਾ ਨਵਾਂ, ਠੀਕ ਆ ਜੀ। ਨਵੇਂ ਆਏ ਨਗਾਂ ਦੀ ਡਿਟੇਲ ਆ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।